ਤੇ ਇੱਕ ਵਾਰੀ ਮੁੜ ਤੋਂ ਅੰਮ੍ਰਿਤਸਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ। ਬੀਜੇਪੀ ਦੇ ਆਗੂ ਹਾਲਾਂਕਿ ਜਿਹੜੇ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ, ਉੱਥੇ ਪਹਿਲਾਂ ਤੋਂ ਹੀ ਕਿਸਾਨ ਪਹੁੰਚ ਕੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਤੋਂ ਇਲਾਵਾ ਬਠਿੰਡਾ, ਫਰੀਦਕੋਟ ਤੋਂ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਜਿੱਥੇ ਕਿਸਾਨਾਂ ਨੇ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਹੈ। ਤੇ ਇਸ ਵੇਲੇ ਅੰਮ੍ਰਿਤਸਰ ਤੋਂ ਇਸ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਕਿਸਾਨਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ। ਹੱਥਾਂ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਪੱਤਰਕਾਰ ਮਨਜਿੰਦਰ ਸਿੰਘ ਇਸ ਵੇਲੇ ਲਾਈਵ ਸਾਡੇ ਨਾਲ ਜੁੜ ਚੁੱਕੇ ਨੇ। ਮਨਜਿੰਦਰ, ਕੀ ਜਾਣਕਾਰੀ ਹੈ, ਕਿੰਨੀ ਕੁ ਗਿਣਤੀ 'ਚ ਕਿਸਾਨ ਪਹੁੰਚੇ ਨੇ, ਕਿਹੜੇ ਥਾਂ ਦੇ ਉੱਤੇ ਇਹ ਪ੍ਰਦਰਸ਼ਨ ਹੋ ਰਿਹਾ ਹੈ?
ਇਹ ਕੁਲਵਿੰਦਰ, ਦੱਸਣਾ ਚਾਹੂੰਗਾ ਕਿ ਜਿੱਥੇ ਬੀਜੇਪੀ ਦੇ ਕੈਂਡੀਡੇਟ ਹਰ ਇੱਕ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਆਪਣਾ ਵਿਜ਼ਨ ਦੱਸ ਰਹੇ ਨੇ, ਪਰ ਉੱਥੇ ਕਿਸਾਨ ਵੱਖਰੇ ਵੱਖਰੇ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿ ਕੈਂਡੀਡੇਟਾਂ ਦਾ ਵਿਰੋਧ ਕੀਤਾ ਜਾ ਰਿਹਾ। ਹਲਕਾ ਮਜੀਠਾ ਦੀ ਜੇ ਗੱਲ ਕੀਤੀ ਜਾਵੇ ਤੇ ਇੱਕ ਪੈਲਸ ਦੇ ਵਿੱਚ ਤਰਨ ਸੰਧੂ ਜੋ ਕਿ ਆਪਣੀ ਮੀਟਿੰਗ ਕਰਨ ਵਾਸਤੇ ਪਹੁੰਚੇ ਸਨ, ਪਰ ਪਹਿਲਾਂ ਹੀ ਕਿਸਾਨ ਪਹੁੰਚ ਚੁੱਕੇ ਸਨ। ਕਿਸਾਨਾਂ ਦੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਸਵਾਲ ਜਵਾਬ ਕਰਾਂਗੇ, ਸਾਡੇ ਸਵਾਲਾਂ ਦਾ ਜਿਹੜਾ ਜਵਾਬ ਦਿੱਤਾ ਜਾਵੇ। ਪਰ ਦੇਖ ਸਕਦੇ ਹੋ ਕਿ ਪਹਿਲੇ ਹੀ ਮਾਤਰਾ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਕਿ ਬੈਰੀਕੇਡ ਲਗਾ ਕੇ ਜਿਹੜਾ ਕਿ ਕਿਸਾਨਾਂ ਨੂੰ ਰੋਕਿਆ ਗਿਆ ਤੇ ਵੱਡੀ ਮਾਤਰਾ ਦੇ ਵਿੱਚ ਕਿਸਾਨ ਬੈਠੇ ਹੋਏ ਨੇ। ਸਰਵਨ ਸਿੰਘ ਪੰਧੇਰ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਗੱਲ ਕਹੀ ਗਈ ਆ ਕਿ ਇਹ ਜਿਹੜਾ ਜਾਲ ਜਿਹੜਾ ਵਾ ਕਿ ਨਹੀਂ ਵਿਛਾਇਆ ਜਾਵੇ, ਕਿਉਂਕਿ ਬੀਜੇਪੀ ਦੇ ਜਿਹੜੇ ਕੈਂਡੀਡੇਟ ਹੈਗੇ ਨੇ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ ਕਿ ਜਿਹੜੀਆਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਤੋਂ ਕੇਂਦਰ ਸਰਕਾਰ ਭੱਜਦੀ ਕਿਉਂ ਨਜ਼ਰ ਆ ਰਹੀ ਹੈ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਕੇਡ ਵੀ ਕੀਤੀ ਗਈ ਆ ਤੇ ਕਿਸਾਨ ਆਗੂ ਵੀ ਇੱਥੇ ਪਹੁੰਚੇ ਹੋਏ ਨੇ ਵੱਡੀ ਮਾਤਰਾ ਦੇ ਵਿੱਚ। ਸਰਵਨ ਸਿੰਘ ਪੰਧੇਰ ਪਹੁੰਚੇ ਹੋਏ ਨੇ, ਗੱਲਬਾਤ ਵੈਸੇ ਉਹਨਾਂ ਦੇ ਨਾਲ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਉਹ ਦੇਖ ਸਕਦੇ ਹੋ ਕਿ ਕਿਸਾਨ ਵੱਖਰੇ ਵੱਖਰੇ ਜਥੇਬੰਦੀਆਂ ਦੇ ਕਿਸਾਨ ਆਗੂ ਜਿਹੜੇ ਕਿ ਜਗ੍ਹਾ ਜਗ੍ਹਾ ਦੇ ਉੱਪਰ ਬੈਠੇ ਹੋਏ ਨੇ ਤੇ ਸਵਾਲ ਜਵਾਬ ਕਰ ਰਹੇ ਨੇ, ਗੱਲਬਾਤ ਵੀ ਕਰਾਂਗੇ। ਪ੍ਰਧਾਨ ਜੀ, ਕਿੱਦਾਂ ਦੇਖ ਰਹੇ ਹੋ ਕਿ ਜਿਹੜਾ ਕਿ ਤਰਨਜੀਤ ਸੰਧੂ ਦਾ ਜੀ ਸਵਾਲ ਜਵਾਬ ਕਰਨਾ ਸੀ ਜਾਂ ਵਿਰੋਧ ਕਰਨਾ ਸੀ ਉਹਨਾਂ ਦਾ?
ਬਿਲਕੁਲ ਜੀ, ਇੱਕ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਆਮ ਪਬਲਿਕ ਆ, ਆਪਣੇ ਲੀਡਰ ਦੇ ਸਾਹਮਣੇ ਜਿਹੜੀ ਆ ਉਹਨਾਂ ਦੀਆਂ ਕੁਝ ਮੰਗਾਂ ਨੇ, ਡਿਮਾਂਡਸ ਨੇ ਸਾਡੀਆਂ, ਜਿਹੜੀਆਂ ਕੁਝ ਸਮੇਂ ਤੋਂ ਅਸੀਂ ਲੈ ਕੇ ਮੋਦੀ ਸਰਕਾਰ ਦੇ ਸਾਹਮਣੇ ਰੱਖ ਰਹੇ ਹਾਂ। ਔਰ ਤੁਸੀਂ ਦੇਖ ਰਹੇ ਹੋ ਵੀ ਪਿਛਲੇ ਕੁਝ ਮਹੀਨਿਆਂ ਤੋਂ ਸਾਡਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਅੰਦੋਲਨ ਵੀ ਚੱਲ ਰਿਹਾ। ਉੱਥੋਂ ਸਾਡੇ ਦੋਵਾਂ ਮੋਰਚਿਆਂ ਨੇ ਜਿਹੜੀ ਇੱਕ ਮੰਗ ਰੱਖੀ ਹੈ ਵੀ ਜੋ ਸਾਡਾ ਕਿਸਾਨ ਸ਼ੁਭਕਰਨ ਇਹਨਾਂ ਨੇ ਸ਼ਹੀਦ ਕੀਤਾ, ਸਰਕਾਰ ਦੀ ਗੋਲੀ ਦੇ ਨਾਲ ਸ਼ਹੀਦ ਹੋਇਆ, ਔਰ ਬਾਰਾਂ ਮੰਗਾਂ ਦਾ ਇੱਕ ਸਾਡਾ ਜਿਹੜਾ ਮੰਗ ਪੱਤਰ ਆ, ਉਹਦੇ ਉੱਤੇ ਅੱਜ ਤੱਕ ਕੋਈ ਵੀ ਵਿਚਾਰ ਬੀਜੇਪੀ ਸਰਕਾਰ ਨੇ ਨਹੀਂ ਕੀਤੀ। ਤੇ ਉੱਥੋਂ ਸਾਡਾ ਐਲਾਨ ਸੀ ਵੀ ਜਦੋਂ ਤੁਸੀਂ ਸਾਡੇ ਪਿੰਡਾਂ ਚ ਆਓਗੇ ਤੇ ਅਸੀਂ ਤੁਹਾਡੇ ਸਾਹਮਣੇ ਬਾਰਾਂ ਮੰਗਾਂ ਦੇ ਜਿਹੜੇ ਸਵਾਲ ਹੈ ਉਹ ਰੱਖਾਂਗੇ ਔਰ ਇਹਦੇ ਤੁਹਾਡੇ ਕੋਲ ਜਵਾਬ ਲਵਾਂਗੇ। ਅੱਜ ਤੁਸੀਂ ਦੇਖ ਰਹੇ ਹੋ ਵੀ ਬਿਲਕੁਲ ਪੂਰਨਮਈ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਅਸੀਂ ਆ ਰਹੇ ਆ। ਅਸੀਂ ਤਰਨਜੀਤ ਸੰਧੂ ਜਿਹੜੇ ਇੱਥੇ ਮੀਟਿੰਗ ਕਰਨ ਵਾਸਤੇ ਆਏ ਹੋਏ ਨੇ, ਆਪਣਾ ਚੋਣ ਪ੍ਰਚਾਰ ਕਰਨ ਵਾਸਤੇ ਆਏ ਹੋਏ ਆ, ਉਹਨਾਂ ਦੇ ਸਾਹਮਣੇ ਆਪਣੀ ਉਹ ਸਵਾਲ ਰੱਖਣੇ ਚਾਹੁੰਦੇ ਸੀ, ਉਹਨਾਂ ਕੋਲ ਜਵਾਬ ਲੈਣੇ ਚਾਹੁੰਦੇ ਸੀ। ਪਰ ਅੱਜ ਤੁਸੀਂ ਦੇਖ ਰਹੇ ਹੋ ਕਿ ਭਗਵੰਤ ਮਾਨ ਸਰਕਾਰ ਨੇ ਕਿਸ ਤਰ੍ਹਾਂ ਆਪਣਾ ਜਿਹੜਾ ਬੈਰੀਕੇਡ ਔਰ ਪੁਲਿਸ ਪ੍ਰਸ਼ਾਸਨ ਸਾਡੇ ਸਾਹਮਣੇ ਖੜਾ ਕਰਕੇ ਸਾਨੂੰ ਜ਼ਬਰਦਸਤੀ ਜਿਹੜਾ ਇੱਥੇ ਰੋਕਿਆ ਜਾ ਰਿਹਾ। ਇੱਕ
ਵਿਰੋਧ ਤੁਸੀਂ ਬੀਜੇਪੀ ਦਾ ਕਰ ਰਹੇ ਹੋ, ਮਾਨ ਸਾਹਿਬ ਦਾ ਚ ਕੀ ਕੀ
ਬਿਲਕੁਲ ਜੀ, ਜੇ ਜੇ ਅੱਜ ਭਗਵੰਤ ਮਾਨ ਜੀ ਦਾ ਜੋ ਅਸਲੀ ਚਿਹਰਾ ਵਾ ਉਹ ਸਾਡੇ ਲੋਕਾਂ ਦੇ ਸਾਹਮਣੇ ਆ ਰਿਹਾ, ਕਿਉਂਕਿ ਅਸੀਂ ਕੋਈ ਸ਼ਰਾਰਤੀ ਅਨਸਰ ਨਹੀਂ ਆ। ਇਸ ਦੇਸ਼ ਦੇ ਅਸੀਂ ਵੀ ਜਿਹੜੇ ਵਾਸੀ ਆ, ਇਸ ਦੇਸ਼ ਦੇ ਕਾਨੂੰਨ ਨੂੰ ਅਸੀਂ ਜਿਹੜਾ ਪਸੰਦ ਕਰਦੇ ਆ ਔਰ ਅਸੀਂ ਆਪਣੀ ਜਿਹੜੀ ਆਵਾਜ਼ ਉਹ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਆ ਔਰ ਬੀਜੇਪੀ ਤੱਕ ਜਿਹੜੇ ਆਪਣੇ ਜਿਹੜੇ ਸਾਡੇ ਸਵਾਲ ਸੀ ਉਹ ਲੈ ਕੇ ਜਾਣਾ ਚਾਹੁੰਦੇ ਅਸੀਂ, ਪਰ ਸਾਨੂੰ ਜਿਹੜਾ ਰੋਕਿਆ ਜਾ ਰਿਹਾ, ਜਬਰੀ ਰੋਕਿਆ ਜਾ ਰਿਹਾ।
ਪਰ ਬੀਜੇਪੀ ਦੇ ਕੈਂਡੀਡੇਟ ਪੈਲਸ ਦੇ ਵਿੱਚ ਪਹੁੰਚ ਗਏ ਜਿੱਥੇ ਉਹਨਾਂ ਨੇ ਗੱਲਬਾਤ ਕਰਨੀ ਸੀ?
ਪਤਾ ਨਹੀਂ ਜੀ, ਸਾਨੂੰ ਤਾਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਪਹੁੰਚਿਆ ਜਾਂ ਨਹੀਂ ਪਹੁੰਚੇ ਉਹਦੇ ਬਾਰੇ ਸਾਨੂੰ ਪਤਾ ਨਹੀਂ, ਪਰ ਅਸੀਂ ਜਿਹੜਾ ਆਪਣਾ ਵਿਰੋਧ ਹੈ ਉਹ ਜਤਾ ਰਹੇ ਹਾਂ ਔਰ ਇੰਨੀ ਓਨੀ ਦੇਰ ਤੱਕ ਜਤਾਉਂਦੇ ਰਵਾਂਗੇ ਜਿੰਨਾ ਚਿਰ ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ। ਅੱਜ ਜੇ ਇੱਥੇ ਉਹ ਆ ਕੇ ਜਾਂਦੇ ਆ ਤੇ ਕੱਲ ਨੂੰ ਫੇਰ ਉਹਨਾਂ ਨੇ ਸਾਡੇ ਪਿੰਡਾਂ 'ਚ ਹੀ ਆਉਣਾ, ਵੋਟਾਂ ਉਹਨਾਂ ਨੂੰ ਪਿੰਡਾਂ 'ਚੋਂ ਪੈਣੀਆਂ ਵਾ। ਅਸੀਂ ਇਸੇ ਤਰ੍ਹਾਂ ਉਹਨਾਂ ਦਾ ਭਾਰੀ ਵਿਰੋਧ ਕਰਾਂਗੇ ਜਿੰਨਾ ਚਿਰ ਉਹ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ।
ਪਰ ਉਹ ਸੰਧੂ ਸਾਹਿਬ ਕਹਿ ਰਹੇ ਨੇ ਕਿ ਮੈਂ ਅੰਮ੍ਰਿਤਸਰ ਗੁਰੂ ਨਗਰੀ ਦਾ ਰਹਿਣ ਵਾਲਾ, ਮੈਂ ਕਿਸਾਨਾਂ ਦੇ ਦਰਦ ਨੂੰ ਸਮਝਦਾ, ਜਲਦੀ ਜਲਦੀ ਜਦੋਂ ਐਮਪੀ ਮੈਂ ਬਣੂੰਗਾ ਜਾਂ ਸਾਡੀ ਸਰਕਾਰ ਆਵੇਗੀ, ਜਲਦੀ ਜਲਦੀ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣਗੇ।
ਮੈਂ ਕਹਿੰਦਾ ਜੀ ਦਸ ਸਾਲ ਹੋ ਗਿਆ ਬੀਜੇਪੀ ਨੂੰ ਸੱਤਾ ਦੇ ਵਿੱਚ, ਜੇ ਦਸਾਂ ਸਾਲਾਂ ਦੇ ਵਿੱਚ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਗੱਲ ਨਹੀਂ ਸੁਣੀ, ਕਿਸਾਨਾਂ ਮਜ਼ਦੂਰਾਂ ਨੂੰ ਉਲਟਾ ਗੋਲੀਆਂ ਨਾਲ ਮਾਰਿਆ ਜਾ ਰਿਹਾ, ਦਦੜਿਆ ਜਾ ਰਿਹਾ, ਕਿਸਾਨ ਆਪਣੇ ਡੈਮੋਕ੍ਰੇਸੀ ਦੇ ਨਾਲ ਦਿੱਲੀ ਜਾਣਾ ਚਾਹੁੰਦੇ, ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਉਹ ਸਾਡੀ ਗੱਲ ਸੁਣ ਲੈਣਗੇ? ਇਹ ਬਿਲਕੁਲ ਉਹਨਾਂ ਨੇ ਆਪਣਾ ਜਿਹੜਾ ਚਿਹਰਾ ਸਾਫ਼ ਕਰਨ ਵਾਸਤੇ ਗੱਲ ਕੀਤੀ ਆ ਔਰ ਸਾਨੂੰ ਥੋੜੀ ਵੀ ਉਹਨਾਂ ਤੋਂ ਆਸ ਨਹੀਂ ਹੈਗੀ ਕਿ ਉਹ ਕੋਈ ਵੀ ਕਿਸਾਨਾਂ ਦੇ ਪ੍ਰਤੀ ਸੁਹਿਰਦ ਹੈਗੇ ਆ। ਜੇ ਸੁਹਿਰਦ ਹੁੰਦੇ ਤੇ ਅੱਜ ਸਾਨੂੰ ਇੱਥੇ ਨਾ ਰੋਕਿਆ ਜਾਂਦਾ, ਸਾਡੀ ਗੱਲ ਸੁਣੀ ਜਾਂਦੀ, ਸਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ।
ਪਰ ਉਹ ਸੰਧੂ ਸਾਹਿਬ ਕਹਿ ਰਹੇ ਕਿ ਮੈਂ ਤਾਂ ਸਵਾਲਾਂ ਜਵਾਬ ਦੇ ਵਿੱਚ ਬੈਠਣ ਨੂੰ ਤਿਆਰ ਹਾਂ, ਪਰ ਜਦੋਂ ਇਹ ਡਾਂਗਾ ਵਿਖਾਉਂਦੇ ਜਾਂ ਕਾਲੀਆਂ ਝੰਡੀਆਂ ਵਿਖਾਉਂਦੇ, ਉਹਦੇ ਨਾਲ ਕੀ Punjab ਦਾ ਮਾਹੌਲ ਤੇ ਖਰਾਬ ਕਿਸਾਨ ਕਰ ਰਹੇ ਨੇ?
ਬਿਲਕੁਲ ਜੀ, ਕੋਈ ਡਾਂਗਾ ਨਹੀਂ, ਕੋਈ ਕਾਲੀਆਂ ਝੰਡੀਆਂ ਨਹੀਂ, ਉਹ ਸਾਡੀ ਜਥੇਬੰਦੀ ਦਾ ਨਿਸ਼ਾਨ ਆ ਝੰਡਾ। ਅੱਜ ਤੱਕ ਅਸੀਂ ਫੁੱਲ ਵੀ ਨਹੀਂ ਤੋੜਿਆ, ਠੀਕ ਹੈ ਜੀ। ਸਾਡਾ ਲੰਮੇ ਸਮੇਂ ਤੋਂ ਇਤਿਹਾਸ ਹੈ ਜਥੇਬੰਦੀ ਦਾ। ਅੱਜ ਤੱਕ ਅਸੀਂ ਜਿੱਥੇ ਵੀ ਲੜੇ ਆ ਅਸੀਂ ਉਹਨੂੰ ਆਪਣਾ ਸਮਝ ਕੇ ਲੜੇ ਆ। ਜੇ ਤਨਮਨਜੀਤ ਸੰਧੂ ਆਏ ਨੇ ਵੋਟਾਂ ਲੈਣ ਵਾਸਤੇ ਸਾਡੇ ਇੱਥੇ ਏਰੀਏ ਦੇ ਵਿੱਚ, ਤੇ ਉਹਨਾਂ ਨੂੰ ਫਿਰ ਲੋਕਾਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਉਹਨਾਂ ਨੂੰ ਡਰ ਕਾਹਦਾ ਵਾ? ਅਸੀਂ ਕੋਈ ਅੱਤਵਾਦੀ ਆ? ਸਾਡੇ ਕੋਲ ਕਿਹੜੇ ਕੋਈ ਬੰਬ ਬੰਦੂਕਾਂ ਨੇ ਜਿਨ੍ਹਾਂ ਤੋਂ ਉਹਨਾਂ ਨੂੰ ਡਰ ਲੱਗਦਾ?
ਕਿਹੜੀ ਕਿਹੜੀ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ?
ਲਗਭਗ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਇੱਥੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਵੱਲੋਂ ਦਾ ਵਿਰੋਧ ਕਰ ਰਹੇ ਹਾਂ।
ਆ ਬਿਲਕੁਲ ਜੀ, ਦੇਖ ਸਕਦੇ ਹੋ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਹੱਥਾਂ ਦੇ ਵਿੱਚ ਝੰਡੇ ਹੈਗੇ ਨੇ ਤੇ ਕਈ ਜਗ੍ਹਾ ਦੇ ਉੱਪਰ ਕਈ ਜਥੇਬੰਦੀਆਂ ਵੱਲੋਂ ਕਾਲੀਆਂ ਝੰਡੀਆਂ ਵਿਖਾ ਕੇ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ।
ਅਸੀਂ ਆਪਣਾ ਨਾਂ ਨਹੀਂ ਲੈ ਕੇ ਆਉਂਦੇ ਤੁਹਾਡੇ ਬਾ ਮਿਹਰਬਾਨੀ ਸਾਰਿਆਂ ਦੀ ਜੇਬ।
ਪਰ ਤਸਵੀਰਾਂ ਦੇ ਵਿੱਚ ਦੂਜੇ ਪਾਸੇ ਦੇਖ ਸਕਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਬੈਰੀਕੇਡ ਜਿਹੜੀ ਲਗਾ ਦਿੱਤੇ ਗਏ ਨੇ ਕਿ ਅੱਗੇ ਨਹੀਂ ਇਹ ਵਧੇ ਵਧਣ ਦਿੱਤਾ ਜਾ ਰਿਹਾ। ਤੇ ਆਹ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਪੁਲਿਸ ਦੇ ਵੱਲੋਂ ਹੱਥਾਂ ਦੇ ਵਿੱਚ ਲਾਠੀਆਂ ਫੜੀਆਂ ਹੋਈਆਂ ਨੇ ਬਚਾਅ ਕਰਨ ਵਾਸਤੇ, ਕਿਉਂਕਿ ਕਈ ਜਗ੍ਹਾ ਦੇ ਉੱਪਰ ਪਹਿਲਾਂ ਵੀ ਵਿਰੋਧ ਹੋਇਆ ਸੀ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਇੱਟਾਂ ਰੋੜੇ ਵੀ ਕਿਸਾਨਾਂ ਦੇ ਉੱਪਰ ਚੱਲੇ ਸਨ। ਪਰ ਹੁਣ ਸਵਾਲ ਆ ਕਿ ਇਹ ਤਸਵੀਰ Punjab ਦੀ ਕੀ ਹੈਗੀ ਆ, ਜਿੱਥੇ ਕਿ ਬੀਜੇਪੀ ਦੇ ਆ ਵਿਰੋਧ ਕੀਤਾ ਜਾਣਾ ਸੀ, ਪਰ ਉੱਥੇ ਜਿਹੜਾ ਕਿ ਬੈਰੀਕੇਡ ਜਿਹੜੇ ਲਗਾ ਕੇ ਕਿਸਾਨਾਂ ਨੂੰ ਰੋਕਿਆ ਜਾ, ਕਿਸਾਨ ਇਹ ਗੱਲ ਕਹਿ ਰਹੇ ਨੇ ਜੀ। ਗੁਰਵਿੰਦਰ।
ਸਾਹਮਣਾ ਕਰਨਾ ਪੈ ਰਿਹਾ ਹੈ। ਮਨਜਿੰਦਰ, ਬੀਜੇਪੀ ਆਗੂ ਕੀ ਕਹਿ ਰਹੇ ਨੇ? ਕੀ ਪਿੰਡਾਂ ਵਾਲੇ ਇਲਾਕਿਆਂ ਦੇ ਵਿੱਚ ਹੱਲੇ ਵੀ ਪਹੁੰਚ ਰਹੇ ਨੇ? ਅਸੀਂ ਇਹ ਵੀ ਦੇਖਿਆ ਬੀਤੇ ਦਿਨੀ ਟਕਰਾਅ ਵਾਲੀ ਸਥਿਤੀ ਬਣ ਗਈ ਸੀ ਕਿਸਾਨਾਂ ਤੇ ਬੀਜੇਪੀ ਦੇ ਸਮਰਥਕਾਂ ਦੇ ਵਿਚਾਲੇ, ਤਾਂ ਕੀ ਇਸ ਥਾਂ ਦੇ ਉੱਤੇ ਵੀ ਬੀਜੇਪੀ ਦਾ ਕੋਈ ਸਮਰਥਕ ਇਸ ਵੇਲੇ ਪਹੁੰਚਿਆ ਹੋਇਆ ਹੈ?
ਜੀ ਬਿਲਕੁਲ ਜੀ, ਬੀਜੇਪੀ ਦੇ ਜਿਹੜੇ ਕੈਂਡੀਡੇਟ ਤਰਨ ਸੰਧੂ ਆ ਜਾਂ ਉਹਨਾਂ ਦੇ ਵਰਕਰ, ਉਹ ਪੈਲਸ ਦੇ ਵਿੱਚ ਪਹੁੰਚ ਚੁੱਕੇ ਸਨ, ਪਰ ਸੰਧੂ ਸਾਹਿਬ ਅਜੇ ਨਹੀਂ ਪਹੁੰਚੇ। ਪਰ ਉਹਨਾਂ ਦੇ ਵੱਲੋਂ ਇਹ ਆ ਕਿ ਸਥਿਤੀ ਨਾ ਖਰਾਬ ਹੋਵੇ, ਇਸੇ ਕਰਕੇ ਉਹ ਨਹੀਂ ਉੱਥੇ ਪਹੁੰਚ ਰਹੇ। ਪਰ ਉੱਥੋਂ ਦੇ ਜਿਹੜੇ ਐਸਐਸਪੀ ਹੈ ਉਹ ਇੱਥੇ ਪਹੁੰਚੇ ਹੋਏ ਨੇ ਕਿ ਜਿਹੜੀ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਬੀਤੇ ਦਿਨ ਭਿੱਟੇਵੱਟ ਦੇ ਵਿੱਚ ਕਿਸਾਨਾਂ ਅਤੇ ਬੀਜੇਪੀ ਦੇ ਜਿਹੜੇ ਆਗੂ ਹੈਗੇ ਨੇ ਉਹਨਾਂ ਦੇ ਵਿੱਚ ਤਕਰਾਰ ਕਾਫੀ ਹੋਇਆ ਸੀ, ਜਿਹਦੇ ਵਿੱਚ ਇੱਟਾਂ ਰੋੜੇ ਵੀ ਚੱਲੇ ਸਨ, ਲਾਠੀਚਾਰਜ ਵੀ ਚੱਲਿਆ ਸੀ, ਕਈ ਕਿਸਾਨ ਜਿਹੜੇ ਜ਼ਖਮੀ ਹੋਏ ਸਨ। ਪਰ ਉਹ ਕਿਹਾ ਜਾ ਰਿਹਾ ਕਿ ਕਿਸਾਨ ਇਹ ਆਰੋਪ ਲਗਾ ਰਹੇ ਸਨ ਕਿ ਪੁਲਿਸ ਦੀ ਮੌਜੂਦਗੀ ਵਿੱਚ ਇਹ ਸਭ ਕੁਝ ਹੋਇਆ ਸੀ। ਪਰ ਅੱਜ ਵੀ ਜਿਹੜੇ ਕਿ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਵਾ ਕਿ ਮਾਹੌਲ ਨਾ ਖਰਾਬ ਹੋਵੇ। ਇਸ ਸਥਿਤੀ ਨੂੰ ਵੇਖਦੇ ਹੋਇਆ ਪਹਿਲਾਂ ਹੀ ਜਿਹੜਾ ਕਿ ਬੈਰੀਕੇਡ ਲਗਾ ਦਿੱਤੇ ਗਏ ਨੇ, ਪੁਲਿਸ ਦੇ ਅਧਿਕਾਰੀ ਤੇ ਪਹੁੰਚ ਚੁੱਕੇ ਗਏ ਨੇ, ਵੱਡੇ ਅਫੀਸਰ ਪਹੁੰਚੇ ਹੋਏ ਨੇ। ਤੇ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਊਗੀ ਕਿ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਕਿਸਾਨਾਂ ਦੇ ਵਿੱਚ ਮਾਹੌਲ ਨਾ ਖਰਾਬ ਕਰੇ, ਕਿਉਂਕਿ ਕਿਸਾਨ ਆਪਣਾ ਪੀਸਫੁਲੀ ਜਿਹੜਾ ਸ਼ਾਂਤੀਪੂਰਵਕ ਦੇ ਨਾਲ ਕਰਨ। ਤਾਂ ਉੱਥੇ ਹੀ ਆਫੀਸਰ ਪਹੁੰਚੇ ਹੋਏ ਨੇ। ਸਰ, ਕਿੱਦਾਂ ਦੇਖ ਰਹੇ ਹੋ ਕਿ ਪੀਸਫੁਲੀ ਜਿਹੜਾ ਮਾਹੌਲ ਜਿਹੜਾ ਇਹ ਕੀਤਾ ਜਾ ਰਿਹਾ, ਪਰ ਆਫੀਸਰ ਜਿਹੜੇ ਕਿ ਕਿਸਾਨਾਂ ਨਾਲ ਗੱਲਬਾਤ ਵੀ ਅਸੀਂ ਕਰ ਰਹੇ ਹਾਂ, ਕਿਸਾਨਾਂ ਨਾਲ ਥੋੜੇ ਸਮੇਂ
ਮਨਜਿੰਦਰ, ਕਿੰਨੀ ਕੁ ਗਿਣਤੀ 'ਚ ਕਿਸਾਨ ਅਤੇ ਪੁਲਿਸ ਇਸ ਵੇਲੇ ਮੌਜੂਦ ਹੋਏਗੀ? ਕਿਸਾਨਾਂ ਦੀ ਕਿੰਨੀ ਕੁ ਗਿਣਤੀ ਹੈ? ਪੁਲਿਸ ਅਸੀਂ ਵੇਖ ਰਹੇ ਹਾਂ ਕਿ ਕਾਫੀ ਵੱਡੀ ਤਾਦਾਦ 'ਚ ਤੈਨਾਤ ਕੀਤੀ ਗਈ ਹੈ, ਤਾਂ ਜ਼ਾਹਰ ਤੌਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਤਣਾਅ ਵਾਲੀ ਸਥਿਤੀ ਨਾ ਬਣੇ, ਪੁਲਿਸ ਉਸ ਤੋਂ ਬਚਣਾ ਚਾਹੁੰਦੀ ਹੈ।
ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ ਕਿ ਮਾਹੌਲ ਨਾ ਖਰਾਬ ਹੋਵੇ। ਉੱਥੇ ਕਿਸਾਨਾਂ ਦੇ ਨਾਲ ਵੀ ਜਿਹੜਾ ਕਿ ਐਸਐਸਪੀ ਵੱਲੋਂ ਮੀਟਿੰਗ ਕੀਤੀ ਹੈ, ਗੱਲਬਾਤ ਕਰਾਂਗੇ। ਸਰ, ਕਿੱਦਾਂ ਦੇਖ ਰਹੇ ਹੋ ਕਿ ਜਿਹੜਾ ਮਾਹੌਲ ਨਾ ਖਰਾਬ, ਕਿਉਂਕਿ ਭਿੱਟੇਵੱਟ ਦੇ ਵਿੱਚ ਇਹ ਮਾਹੌਲ ਖਰਾਬ ਹੋਇਆ ਸੀ, ਇੱਟਾਂ ਰੋੜੇ ਚੱਲੇ ਸਨ, ਤੁਸੀਂ ਕਿੱਦਾਂ ਸਥਿਤੀ ਨੂੰ ਕੰਟਰੋਲ ਕਰ?
ਦੇਖੋ, ਤੁਹਾਡੇ ਸਾਹਮਣੇ ਹੈ ਜੀ, ਸਥਿਤੀ ਬਿਲਕੁਲ ਕੰਟਰੋਲ 'ਚ ਆ ਔਰ ਜਿੱਥੇ ਕਿਸਾਨ ਭਰਾਵਾਂ ਨੂੰ ਅਸੀਂ ਕਿਹਾ ਉੱਥੇ ਉਹ ਬੈਠ ਗਏ ਆ, ਸਾਨੂੰ ਪੂਰਾ ਸਹਿਯੋਗ ਕਰ ਰਹੇ ਆ। ਕਿਸੇ ਕਿਸਮ ਦਾ ਕੋਈ ਇਸ਼ੂ ਨਹੀਂ ਹੈ। ਇਹ ਸਾਰੇ ਸਿਕਿਉਰਿਟੀ ਪ੍ਰਬੰਧ ਸਿਰਫ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਕੀਤੇ ਗਏ ਆ ਜੀ।
ਸਰ, ਕਿਹੜੇ ਕਿਹੜੇ ਜਥੇਬੰਦੀਆਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਬੈਰੀਕੇਡ ਕੀਤੇ ਗਏ ਨੇ?
ਨਹੀਂ, ਸਾਰਾ ਹੁਣ ਜਥੇਬੰਦੀਆਂ ਵੱਲੋਂ ਤਾਂ ਨਹੀਂ ਬੈਰੀਕੇਡ ਕੀਤਾ ਗਿਆ ਜੀ, ਅਸੀਂ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ।
ਹੂੰ
ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਜਿੱਥੇ ਵੀ ਅਸੀਂ ਕਿਸਾਨ ਭਰਾਵਾਂ ਨੂੰ ਕਿਹਾ ਉੱਥੇ ਉਹ ਬੈਠ ਕੇ ਪੀਸਫੁਲ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਆ, ਤਾਂ ਕੋਈ ਇਸ਼ੂ ਨਹੀਂ ਹੈ ਜੀ।
ਪਰ ਸਰ, ਲੱਗਦਾ ਕਿ ਮਾਹੌਲ ਇੱਦਾਂ ਖਰਾਬ ਹੁੰਦਾ ਕਿਉਂਕਿ ਲੋਕਾਂ ਦਾ ਜਿਹੜਾ ਰੋਡ ਡਿਵਰਟ ਕੀਤਾ ਗਿਆ, ਲੋਕ ਵੀ ਕਲਪੇ ਪਏ ਨੇ।
ਨਹੀਂ ਨਹੀਂ, ਕੋਈ ਡਿਵਰਟ ਨਹੀਂ ਹੈ, ਟ੍ਰੈਫਿਕ ਜਾਮ ਕਿਤੇ ਨਹੀਂ ਹੈ ਜੀ। ਥੋੜਾ ਜਿਹਾ ਮੈਂ ਕਿਹਾ ਹਾਰਡਲੀ ਪੰਜ ਸੌ ਮੀਟਰ ਦਾ ਵੀ ਡਿਵਰਸ਼ਨ ਨਹੀਂ ਹੈ ਜੀ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈ ਜੀ।
ਕੋਈ ਮੀਟਿੰਗ ਕੀਤੀ ਗਈ ਜਥੇਬੰਦੀਆਂ ਦੇ ਆਗੂਆਂ ਦੇ ਨਾਲ?
ਹਾਂ, ਮੈਂ ਤੁਹਾਨੂੰ ਦੱਸ ਰਿਹਾ ਜੀ, ਪੂਰਾ ਸਹਿਯੋਗ ਕਰ ਰਹੇ, ਜਿੱਥੇ ਅਸੀਂ ਕਿਹਾ ਉਹ ਕਿਸਾਨ ਭਰਾ ਬਿਲਕੁਲ ਉੱਥੇ ਹੀ ਬੈਠ ਗਏ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈ।
ਬਿਲਕੁਲ ਜੀ, ਇਹ ਆਫੀਸਰਾਂ ਦੇ ਵੱਲੋਂ ਕਿਹਾ ਹੈ ਕਿ ਜਿਹੜੀ ਮੀਟਿੰਗ ਕੀਤੀ ਗਈ ਹੈ, ਪਰ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤਪੂਰਨ ਰਹੇਗਾ ਤੇ ਕਿਸਾਨਾਂ ਨੂੰ ਜਿੱਥੇ ਕਿਹਾ ਉੱਥੇ ਕਿਸਾਨ ਬੈਠ ਚੁੱਕੇ ਹੋਏ ਨੇ ਤੇ ਜਿਹੜਾ ਮਾਹੌਲ ਨਾ ਖਰਾਬ ਹੋਵੇ, ਇਸੇ ਕਰਕੇ ਆਫੀਸਰਾਂ ਦੇ ਵੱਲੋਂ ਵੀ ਕਿਸਾਨਾਂ ਨਾਲ ਬਾਰ-ਬਾਰ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਤੇ ਲੱਭੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ, ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਅਤੇ ਆਪਣੇ ਜਿਹੜਾ ਕਿ ਪਾਰਟੀ ਦਾ ਝੰਡਾ ਫੜਿਆ ਹੋਇਆ। ਤਾਂ ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਤਰਨ ਸੰਧੂ ਜੋ ਬੀਜੇਪੀ ਦੇ ਕੈਂਡੀਡੇਟ ਹੈਗੇ ਨੇ, ਉਹਨਾਂ ਨੂੰ ਅਸੀਂ ਸਵਾਲ ਜਵਾਬ ਕਰਨ ਵਾਸਤੇ ਇੱਥੇ ਪਹੁੰਚੇ ਹਾਂ, ਕੋਈ ਸਾਡਾ ਕੋਈ ਨਿੱਜੀ ਲੜਾਈ ਤੇ ਹੈਗੀ ਨਹੀਂ ਆ। ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਇੱਕ ਜਿਹੜੇ ਪਾਰਟੀ ਦੇ ਜ਼ਿੰਮੇਵਾਰ ਜਿਹੜੇ ਕਿ ਐਮਪੀ ਦੀ ਜਿਹੜੀ ਸੀਟ ਤੁਸੀਂ ਲੜ ਰਹੇ ਹੋ, ਤੂੰ ਸਾਡੀ ਜਿਹੜੀ ਆਵਾਜ਼ ਆ ਮੋਦੀ ਸਰਕਾਰ ਤੱਕ ਜਿਹੜੀ ਪਹੁੰਚਾਈ ਜਾਵੇ, ਜਿਹੜੇ ਸਾਡੇ ਮਸਲੇ ਨੇ ਉਹ ਜਲਦੀ ਜਲਦੀ ਹੱਲ ਕੀਤੇ ਜਾਣ, ਕਿ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਤਾਂ ਉਹਨਾਂ ਤੋਂ ਸਰਕਾਰਾਂ ਹੁਣ ਭੱਜਦੀਆਂ ਨਜ਼ਰ ਆ ਰਹੀਆਂ, ਕਿਉਂਕਿ ਲੰਬੇ ਸਮੇਂ ਤੋਂ ਕਿਸਾਨ ਬਾਰਡਰ ਦੇ ਉੱਪਰ ਬੈਠੇ ਹੋਏ ਨੇ।
ਠੀਕ ਹੈ ਮਨਜਿੰਦਰ, ਜੇ ਕਿਸਾਨ ਕਿਸਾਨਾਂ ਦੇ ਕੋਲ ਜਾ ਕੇ ਜਿਹੜੇ ਜਿਹੜੇ ਸਵਾਲ ਕਿਸਾਨਾਂ ਨੇ ਤਿਆਰ ਕੀਤੇ ਹੋਏ ਨੇ ਉਹਨਾਂ ਬਾਰੇ ਜੇਕਰ ਗੱਲਬਾਤ ਕਰ ਸਕੋ ਤੇ ਨਾਲ ਦੀ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਰਹੋ, ਕਿਸਾਨਾਂ ਦੇ ਕੋਲ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰੋ।
ਕਈ
ਇਸ ਵੇਲੇ ਅਸੀਂ ਇਹ ਸਥਿਤੀ ਪੂਰੇ Punjab 'ਚ ਜਿਹੜੀ ਹੈ ਬਣਦੀ ਨਜ਼ਰ ਆ ਰਹੀ ਹੈ, ਖਾਸ ਤੌਰ ਤੇ ਬੀਜੇਪੀ ਦੇ ਲਈ, ਕਿਉਂਕਿ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਮਨਜਿੰਦਰ, ਅਸੀਂ ਚਾਹਾਂਗੇ ਕਿਸਾਨਾਂ ਦੇ ਕੋਲ ਪਹੁੰਚੋ ਤੁਸੀਂ, ਜਿਹੜੇ ਸਵਾਲ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਉਹ ਸਵਾਲ ਜ਼ਰੂਰ ਜਿਹੜੇ ਸਾਂਝੇ ਕਰੋ ਕਿ ਕੀ ਸਵਾਲ ਉਹ ਪੁੱਛਣਾ ਚਾਹੁੰਦੇ ਨੇ ਬੀਜੇਪੀ ਦੇ ਉਮੀਦਵਾਰਾਂ ਨੂੰ, ਜਿਨ੍ਹਾਂ ਦੇ ਸਿੱਧੇ ਸਪਸ਼ਟ ਸ਼ਬਦਾਂ 'ਚੋਂ ਜਵਾਬ ਚਾਹੁੰਦੇ ਨੇ ਕਿ ਇਹਨਾਂ ਤੇ ਜਵਾਬ ਦਿਓ। ਐਮਐਸਪੀ ਦੀ ਗਰੰਟੀ ਕਿਸਾਨ ਚਾਹੁੰਦੇ ਨੇ, ਉਹ ਸਾਫ਼ ਤੌਰ ਦੇ ਉੱਤੇ ਸਭ ਦੇ ਸਾਹਮਣੇ ਹੈ ਤੇ ਇਸੇ ਨੂੰ ਲੈ ਕੇ ਉਹ ਅੰਦੋਲਨ ਵੀ ਕਰ ਰਹੇ ਨੇ। ਹੋਰ ਕਿਹੜੇ-ਕਿਹੜੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਉਹ ਬੀਜੇਪੀ ਦੇ ਕੋਲੋਂ ਮੰਗ ਰਹੇ ਨੇ? ਹਾਲਾਂਕਿ ਬੀਜੇਪੀ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਆਮਦਨ ਦੁੱਗਣੀ ਕੀਤੀ ਜਾਵੇਗੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲੈ ਕੇ ਵੀ ਵਾਅਦਾ ਸੀ, ਪਰ ਕਿਸਾਨ ਇਹ ਕਹਿ ਰਹੇ ਨੇ ਕਿ ਮੌਜੂਦਾ ਸਮੇਂ ਦੇ ਵਿੱਚ ਖੇਤੀ ਦੀਆਂ ਲਾਗਤਾਂ ਜਿਹੜੀਆਂ ਨੇ ਉਹ ਕਈ ਗੁਣਾ ਵੱਧ ਚੁੱਕੀਆਂ ਨੇ, ਪੈਟਰੋਲ ਡੀਜ਼ਲ ਦੇ ਭਾਅ ਵਧੇ ਨੇ, ਬੀਜਾਂ ਦੇ ਭਾਅ ਵਧੇ ਨੇ, ਖਾਦਾਂ ਦੇ ਭਾਅ ਵਧੇ ਨੇ। ਇਸ ਕਰਕੇ ਉਹਨਾਂ ਨੇ ਕਿਸਾਨ ਇਹ ਕਹਿ ਰਹੇ ਨੇ ਕਿ ਸਾਡੀ ਜਿਹੜੀ ਲਾਗਤ ਹੈ ਉਹ ਲਗਾਤਾਰ ਵਧਦੀ ਜਾ ਰਹੀ ਹੈ, ਪਰ ਜੋ ਫਸਲਾਂ ਦੀਆਂ ਕੀਮਤਾਂ ਨੇ ਉਸ ਹਿਸਾਬ ਨਾਲ ਨਹੀਂ ਵਧ ਰਹੀਆਂ। ਬੇਸ਼ੱਕ ਕੇਂਦਰ ਸਰਕਾਰ ਤੇਈ ਫਸਲਾਂ ਦੇ ਉੱਤੇ ਐਮਐਸਪੀ ਐਲਾਨਦੀ ਹੈ, ਪਰ ਐਮਐਸਪੀ ਮਿਲਦੀ ਸਿਰਫ ਦੋ ਫਸਲਾਂ ਦੇ ਉੱਤੇ ਹੈ। ਬਾਕੀ ਜਿਹੜੀਆਂ ਫਸਲਾਂ ਦੇ ਉੱਤੇ ਐਮਐਸਪੀ ਕਿਸਾਨ ਨੂੰ ਮਿਲੇ ਉਸ ਦੀ ਗਰੰਟੀ ਹੋਣੀ ਚਾਹੀਦੀ ਹੈ, ਨਾ ਕਿ ਅਜਿਹਾ ਹੋਵੇ ਕਿ ਕਿਸਾਨ ਆਪਣੀ ਫਸਲ ਲੈ ਕੇ ਮੰਡੀ 'ਚ ਜਾਵੇ ਤੇ ਉੱਥੇ ਉਸ ਨੂੰ ਜਿਹੜੇ ਪ੍ਰਾਈਵੇਟ ਖਰੀਦਦਾਰ ਨੇ ਉਹਨਾਂ ਦੇ ਸਹਾਰੇ ਛੱਡ ਦਿੱਤਾ ਜਾਵੇ। ਤਾਂ ਇਸੇ ਗੱਲ ਨੂੰ ਲੈ ਕੇ ਕਿਸਾਨਾਂ 'ਚ ਨਾਰਾਜ਼ਗੀ ਵੀ ਹੈ ਤੇ ਇਸੇ ਕਰਕੇ ਵਿਰੋਧ ਕਰ ਰਹੇ ਨੇ ਕਿਸਾਨ। ਬੀਤੇ ਦਿਨੀ ਇੱਕ ਬਕਾਇਦਾ ਐਸਕੇਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪਰਚੇ ਬਣਾ ਕੇ ਪਿੰਡਾਂ 'ਚ ਭੇਜਾਂਗੇ ਲੋਕਾਂ ਦੇ ਕੋਲ ਕਿ ਕਿਹੜੇ-ਕਿਹੜੇ ਸਵਾਲ ਨੇ ਜਿਹੜੇ ਪੁੱਛੇ ਜਾਣ, ਜਿਹੜੇ ਵੀ ਬੀਜੇਪੀ ਦੇ ਜਿਹੜੇ ਉਮੀਦਵਾਰ ਉੱਥੇ ਪਹੁੰਚਦੇ ਨੇ ਪਿੰਡਾਂ ਦੇ ਵਿੱਚ। ਮਨਜਿੰਦਰ, ਗੱਲਬਾਤ ਜ਼ਰੂਰ ਕਰੋ, ਜੇਕਰ ਉਸ ਸਵਾਲਾਂ ਦੀ ਸੂਚੀ ਕਿਸਾਨਾਂ ਕੋਲ ਹੈ ਜਾਂ ਕਿਹੜੇ-ਕਿਹੜੇ ਉਹ ਸਵਾਲ ਨੇ ਜਿਹੜੇ ਜਿਨ੍ਹਾਂ ਦੇ ਜਵਾਬ ਉਹ ਬੀਜੇਪੀ ਦੇ ਕੋਲੋਂ ਲੈਣਾ ਚਾਹੁੰਦੇ ਨੇ।
ਬਿਲਕੁਲ ਜੀ, ਕਿਸਾਨ ਆਗੂ ਸਾਡੇ ਨਾਲ ਕੁਲਵਿੰਦਰ ਮੌਜੂਦ ਨੇ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕਿਰਪਾਲ ਸਿੰਘ ਕਲੇਰ, ਮਜੀਠਾ ਚੌਂਦਾ ਆਗੂ ਬੋਲਦਾ ਜੀ।
ਪ੍ਰਧਾਨ ਜੀ, ਕਿੱਦਾਂ ਦੇਖ ਰਹੇ ਹੋ ਕਿ ਕਿਹੜੇ ਸਵਾਲ ਜਵਾਬ ਕਰਨੇ ਸੀ ਸੰਧੂ ਸਾਹਿਬ ਜਿਹੜੇ ਕਿ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ?
ਵੇਖੋ ਜੀ, ਸਾਡੇ ਸਿੰਪਲ ਸਵਾਲ ਸਨ। ਇੱਕ ਤੇ ਜਿਹੜਾ ਜਿਹਦਾ ਜਿੱਦਾਂ ਅਸੀਂ ਦਿੱਲੀ ਧਰਨਾ ਚਲਾਉਣ ਜਾ ਰਹੇ ਸੀ, ਰਸਤੇ ਵਿੱਚ ਜਿਹੜਾ ਸੜਕਾਂ ਦੇ ਉੱਤੇ ਪੱਕੀ ਬੈਰੀਕੇਡਿੰਗ ਕੀਤੀ ਗਈ ਆ, ਅਸੀਂ ਪੁੱਛਣਾ ਚਾਹੁੰਦੇ ਸੀ ਵੀ ਦਿੱਲੀ ਸਾਡਾ ਵੀ ਓਨਾ ਅਧਿਕਾਰ ਆ ਜਿੰਨਾ ਤੁਹਾਡਾ ਅਧਿਕਾਰ ਆ। ਆਪਾਂ ਸ਼ਾਂਤਮਈ ਜਾ ਰਹੇ ਸੀ, ਕੋਈ ਅਸੀਂ ਅਗਰੈਸਿਵ ਨਹੀਂ ਸੀ, ਕੋਈ ਅਸੀਂ ਕੋਈ ਤੋੜ ਭੰਨ ਨਹੀਂ ਸੀ ਕਰ ਰਹੇ। ਬੜੇ ਸ਼ਾਂਤਮਈ ਜਾ ਕੇ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਸਾਡਾ ਅਧਿਕਾਰ ਆ, ਉੱਥੇ ਅਸੀਂ ਜਾ ਰਹੇ ਸੀ। ਦੂਜਾ ਜਿਹੜਾ ਤਰਨਜੀਤ ਸੰਧੂ, ਤਰਨਜੀਤ ਮੁੰਡਾ ਆਪਣਾ ਸੌਰੀ ਸ਼ੁਭਕਰਨ ਸਿੰਘ, ਉਹਨੂੰ ਆਪਾਂ ਜਿਹੜਾ ਜਿਹੜਾ ਸ਼ਹੀਦ ਕੀਤਾ ਗਿਆ ਜੀ ਬੀਜੇਪੀ ਸਰਕਾਰ ਵੱਲੋਂ, ਅਸੀਂ ਉਹਨੂੰ ਪੁੱਛਣਾ ਚਾਹੁੰਦੇ ਸਾਂ ਭਈ ਉਹਦਾ ਕੀ ਕਸੂਰ ਸੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਆ, ਉਦੋਂ ਐਮਐਸਪੀ ਗਰੰਟੀ ਦਾ ਸਾਡੇ ਨਾਲ ਵਾਅਦਾ ਕਰਕੇ ਆਈ ਸੀ। ਅਸੀਂ ਪੁੱਛਣਾ ਚਾਹੁੰਦੇ ਸੀ ਵੀ ਉਹ ਜਿਹੜਾ ਗਰੰਟੀ ਕਾਨੂੰਨ ਦਾ ਕੀ ਬਣਿਆ, ਐਮਐਸਪੀ ਗਰੰਟੀ ਕਾਨੂੰਨ ਸਾਡੀ ਕਿੱਥੇ ਗਈ, ਸਵਾਮੀਨਾਥਨ ਦੀ ਰਿਪੋਰਟ ਕਿੱਥੇ ਗਈ? ਇੱਦਾਂ ਦੇ ਅਸੀਂ ਸਿੰਪਲ ਸਵਾਲ ਉਹਨਾਂ ਨਾਲ ਕਰਨਾ ਚਾਹੁੰਦੇ ਸੀ। ਕੋਈ ਸਾਡਾ ਉਹਦੇ ਨਾਲ ਕੋਈ ਧੱਕਾ ਮੁੱਕੀ ਜਾਂ ਕੋਈ ਐਸਾ ਕੋਈ ਕਰਨ ਦਾ ਸਾਡਾ ਕੋਈ ਮੰਤਵ ਨਹੀਂ ਸੀ, ਕਿਉਂਕਿ ਸਾਡੇ ਹਲਕੇ ਵਿੱਚ ਆ ਰਹੇ ਆ, ਵੋਟਾਂ ਮੰਗਣ ਆ ਰਹੇ ਆ। ਵੋਟਾਂ ਦਾ ਵੇਖੋ ਸਾਡਾ ਅਸੀਂ ਤਾਂ ਹੀ ਪਾਵਾਂਗੇ ਜੇ ਅਸੀਂ ਉਹ ਤੋਂ ਸੈਟੀਸਫਾਈ ਹੋਵਾਂਗੇ ਕਿ ਸਾਡੇ ਸਵਾਲ ਉਹਨਾਂ ਜਵਾਬ ਜਿਹੜੇ ਸਹੀ ਦੇ ਦਿੱਤੇ। ਜਦੋਂ ਉਹ ਸਾਡੇ ਸਵਾਲਾਂ ਤੇ ਜਵਾਬ ਨਹੀਂ ਦੇ ਰਹੇ ਤੇ ਫਿਰ ਭਾਈ ਆਪਾਂ ਉਹ ਵੋਟ ਉਹਨੂੰ ਕਿਹੜੇ ਤਰੀਕੇ ਨਾਲ ਪਾਵਾਂਗੇ?
ਪਰ ਲ- ਇਹ ਲੱਗਦਾ ਕਿ ਜੇ ਉਹ ਤੁਹਾਡੇ ਸਵਾਲਾਂ ਤੇ ਜਵਾਬ ਦਿੰਦੇ ਆ, ਪਰ ਉਹ ਕਹਿੰਦੇ ਕਿ ਵਿੱਚੋਂ ਕਿਸਾਨ ਕਈ ਮਾਹੌਲ ਖਰਾਬ ਕਰ ਦਿੰਦੇ ਨੇ, ਕਈ ਐ ਪਿਛਲੇ ਦਿਨਾਂ ਦੇ ਵਿੱਚ ਇੱਟੇ ਰੋੜੇ ਲਾਠੀ ਚਾਰਜ ਨਾ ਹੋਵੇ, ਕਿਸਾਨ ਆਪਸ ਦੇ ਵਿੱਚ ਭਿੜਦੇ ਨਾ ਨਜ਼ਰ ਆਉਣ ਸਾਡੇ ਨਾਲ, ਇਸੇ ਕਰਕੇ ਅਸੀਂ ਜਿਹੜੇ ਕਿ ਦੂਰ ਹੀ ਰਹਿ ਰਹੇ।
ਇਹ ਬਿਲਕੁਲ ਗਲਤ ਹੈ ਸਾਡੇ ਤੇ ਇਲਜ਼ਾਮ, ਕਿਉਂਕਿ ਸਾਡੇ ਜਥੇਬੰਦੀ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਰਿਕਾਰਡ ਆ ਵੀ ਅਸੀਂ ਕਦੀ ਫੁੱਲ ਵੀ ਨਹੀਂ ਤੋੜਿਆ। ਭਿੱਟੇਵਿੰਡ ਦੇ ਵਿੱਚ ਪਰਸੋਂ ਜਿਹੜੀ ਘਟਨਾ ਹੋਈ ਆ, ਸਾਡੇ ਬੰਦੇ ਅੱਜ ਵੀਡੀਓ ਆ, ਸਬੂਤ ਆ ਸਾਡੇ ਕੋਲ, ਪੂਰੇ ਸੋਸ਼ਲ ਮੀਡੀਆ ਤੇ ਚੱਲ ਗਈ ਆ ਵੀ ਸਾਡੇ ਬੰਦੇ ਵੱਲੋਂ ਕਿਤੇ ਉਹਨਾਂ ਤੇ ਕੋਈ ਉਹਨਾਂ ਨੂੰ ਗਾਲ ਵੀ ਨਹੀਂ ਕੱਢੀ ਗਈ, ਕੋਈ ਉਹਨਾਂ ਤੇ ਚਪੇੜ ਨਹੀਂ ਮਾਰੀ ਗਈ, ਕੋਈ ਵੱਟਾ ਨਹੀਂ ਰੋੜਾ ਨਹੀਂ ਮਾਰਿਆ ਗਿਆ। ਜਿੰਨਾ ਇੱਟਾ ਰੋੜਾ ਚਲਾਇਆ ਬੀਜੇਪੀ ਦੇ ਵਰਕਰਾਂ ਨੇ ਚਲਾਇਆ, ਸਾਡੇ ਬੰਦੇ ਜ਼ਖਮੀ ਕੀਤੇ ਆ। ਕੱਲ ਸਾਨੂੰ ਇਸੇ ਕਰਕੇ ਧਰਨਾ ਲਾ ਕੇ ਐਸਐਸਪੀ ਦਫ਼ਤਰ ਤੇ ਸਾਨੂੰ ਅਸੀਂ ਬੀਜੇਪੀ ਦੇ ਉਹਨਾਂ ਫਿਰ ਜਿਹੜੇ ਗੁੰਡੇ ਸਨ ਉਹਨਾਂ ਦੇ ਉੱਤੇ ਪਰਚਾ ਕਰਵਾਇਆ। ਜੇ ਸਾਡੇ ਬੰਦਿਆਂ ਨੇ ਕੀਤਾ ਹੁੰਦਾ ਤੇ ਆ ਸਾਡੀ, ਕਿਉਂਕਿ ਮੀਡੀਆ ਤੇ ਵੀ ਆ ਜਾਣਾ ਸੀ ਤੇ ਸਾਡੀ ਜ਼ਿੰਮੇਵਾਰੀ ਵੀ ਹੋਣੀ ਸੀ ਵੀ।
ਪਰ ਪ੍ਰਧਾਨ ਜੀ, ਹੁਣ ਇਹ ਕਿਸਾਨ ਜ਼ਿਆਦੇ ਆ ਜਾਂ ਪੁਲਿਸ ਪ੍ਰਸ਼ਾਸਨ ਦੇ ਜ਼ਿਆਦਾ?
ਵੇਖੋ, ਤੁਸੀਂ ਵੇਖ ਹੀ ਸਕਦੇ ਹੋ ਵੀ ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਇੱਕ ਤੇ ਜਿਨ੍ਹਾਂ ਕੋਲੋਂ ਵੋਟਾਂ ਮੰਗਣੀਆਂ ਉਹਨਾਂ ਤੋਂ ਇੰਨਾ ਖਤਰਾ ਸਰਕਾਰ ਨੂੰ ਹੋ ਗਿਆ ਵੀ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਾਤੀ ਤੇ Punjab ਦੀ ਸਰਕਾਰ, ਭਗਵੰਤ ਮਾਨ ਸਰਕਾਰ ਵੇਖੋ ਬੀਜੇਪੀ ਦੇ ਹੱਕ ਵਿੱਚ ਕਿੱਦਾਂ ਭੁਗਤਦੀ ਆ। ਇੰਨਾ ਡਰ ਆ ਇਹਨਾਂ ਨੂੰ, ਈਡੀ ਦਾ ਡਰ ਆ ਇਹਨਾਂ ਨੂੰ। ਇਹ ਭਗਵੰਤ ਮਾਨ ਸਰਕਾਰ ਕਹਿੰਦੀ ਮੈਂ ਸੜਕਾਂ ਤੇ ਕਿਸੇ ਨੂੰ ਧਰਨਾ ਨਹੀਂ ਲਾਉਣ ਦੇਣਾ, ਮੈਂ ਗੱਲ ਸੁਣਨੀ ਆ। ਵੇਖੋ, ਅੱਜ ਇਹ ਸਾਡੇ ਨਾਲ ਹੁੰਦੇ ਤੇ ਆ ਇੰਨਾ ਪ੍ਰਸ਼ਾਸਨ ਲਾਉਣ ਦੀ ਲੋੜ ਨਹੀਂ। ਆਪਾਂ ਤਾਂ ਸਵਾਲ ਕਰਨੇ ਸੀ, ਇੱਕ ਕੈਂਡੀਡੇਟ ਕੋਲੋਂ ਸਵਾਲ ਕਰਨੇ ਆ, ਆਪਾਂ ਕਿਹੜਾ ਉਹਨੂੰ ਤੇ ਗਾਲ ਥੋੜੀ ਪੈਣ ਵੱਲ ਲੱਗੇ ਸੀ ਕਿਤੇ। ਤੇ ਆ ਦੂਜਾ ਦੂਜਾ ਮੇਰੀ ਬੇਨਤੀ ਇਹ ਆ, ਵੇਖੋ ਸਾਡੇ ਤੇ ਇਲਜ਼ਾਮ ਲੱਗਦੇ ਵੀ ਰੋਡ ਜਾਮ ਕਰਦੇ ਆ। ਅੱਜ ਤੁਸੀਂ ਮਜੀਠੇ ਬੱਸ ਸਟੈਂਡ ਤੋਂ ਲਾ ਕੇ ਆ ਹਮਜਾ ਪਿੰਡ ਆ, ਇੱਥੋਂ ਤੱਕ ਤੁਸੀਂ ਵੇਖ ਸਕਦੇ ਹੋ ਤਕਰੀਬਨ ਦੋ ਕਿਲੋਮੀਟਰ ਦਾ ਏਰੀਆ ਆ। ਉਹਦੇ ਵਿੱਚ ਇੰਨੀ ਪੁਲਿਸ ਲਾਤੀ, ਸਾਰੇ ਰਸਤੇ ਬੰਦ ਕਰਤੇ, ਲੋਕਾਂ ਨੂੰ ਇੰਨੀ ਪਰੇਸ਼ਾਨ ਹੋ ਰਹੀ ਆ, ਆਮ ਬੰਦਿਆਂ ਨੂੰ ਵੀ ਆਉਣ ਜਾਣ ਤੋਂ ਆ ਪੂਰਾ ਰਸਤਾ ਇਹਨਾਂ ਬਲੋਕ ਕੀਤਾ ਆ, ਪ੍ਰਸ਼ਾਸਨ ਨੇ ਕੀਤਾ ਆ। ਸਾਡਾ ਸਾਡੇ ਵੱਲੋਂ ਸਰ ਬਿਲਕੁਲ ਖੁੱਦਾ ਆ। ਇਹ ਜਿਹੜੇ ਸਾਡੇ ਤੇ ਇਲਜ਼ਾਮ ਲੱਗਦੇ ਵੀ ਸਰਾਰੇ ਝੂਠੇ ਆ।
ਪਰ ਪ੍ਰਧਾਨ ਜੀ, ਹੁਣ ਮਸਲਾ ਹੱਲ ਕਿੱਦਾਂ ਹੋਵੇਗਾ? ਇੱਕ ਪਾਸੇ ਕਿਸਾਨ ਰੋਡਾਂ ਤੇ ਬਹਿ ਗਏ ਨੇ, ਟ੍ਰੇਨਾਂ ਟਰੈਕ ਤੇ ਬਹਿ ਗਏ ਨੇ, ਦੂਜੇ ਪਾਸੇ ਚਲੋ ਪ੍ਰਚਾਰ ਜਿਹੜਾ ਚੱਲ ਰਿਹਾ, ਪਰ ਇਹ ਲੋਕ ਇਹਦੇ ਵਿੱਚ ਖਰਾਬ ਬੜੇ ਹੁੰਦੇ ਪਏ ਨੇ, ਕਾਰੋਬਾਰ ਦੇ ਉੱਪਰ ਕੀ ਅਸਰ ਪੈ ਰਿਹਾ?
ਵੇਖੋ, ਇਹ ਲੋਕ ਜਵਾਬ ਦੇਣਗੇ, Punjab ਦੀ ਜਨਤਾ ਜਵਾਬ ਦਊਗੀ ਇਹਨਾਂ ਨੂੰ, ਕਿਉਂਕਿ ਆਪਾਂ ਜੇ ਉੱਥੇ ਬੈਠੇ ਆ ਅਸੀਂ ਅੱਜ ਵੀ ਸਰਵਿਸ ਲਾਈਨ ਜਿਹੜੀ ਸਾਡੀ ਚੱਲ ਰਹੀ ਆ, ਸ਼ੰਭੂ ਬੈਰੀਗੇਡ ਦੇ ਉੱਤੇ ਵੀ, ਖਨੌਰੀ ਤੇ ਵੀ ਸਰਵਿਸ ਲਾਈਨ ਸਾਡੀ ਚੱਲ ਰਹੀ ਆ। ਆਪਾਂ ਕੋਈ ਰਸਤਾ ਬੰਦ ਨਹੀਂ ਕੀਤਾ।
ਤਾਂ ਕਿਸਾਨ ਕਹਿੰਦੇ ਕਿ ਅਸੀਂ ਸਿਰਫ ਸਵਾਲ ਕਰਨਾ ਚਾਹੁੰਦੇ ਹਾਂ।
ਰਸਤਾ।
ਮਨਜਿੰਦਰ, ਤੁਸੀਂ ਗੱਲਬਾਤ ਕਿਸਾਨਾਂ ਨਾਲ ਜਾਰੀ ਰੱਖੋ। ਤੇ ਇਸ ਵੇਲੇ ਮਜੀਠਾ ਹਲਕੇ 'ਚ ਕਿਸਾਨ ਇਸ ਵੇਲੇ ਧਰਨੇ ਤੇ ਬੈਠੇ ਨੇ, ਜਿੱਥੇ ਕਿ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਵੱਲੋਂ ਆਪਣੇ ਵਰਕਰਾਂ ਦੇ ਨਾਲ ਮਿਲਣੀ ਕੀਤੀ ਜਾਣੀ ਸੀ, ਬੈਠਕ ਉਹਨਾਂ ਵੱਲੋਂ ਰੱਖੀ ਗਈ ਸੀ, ਉਸੇ ਵਿਚਾਲੇ ਕਿਸਾਨ ਵਿਰੋਧ ਕਰਨ ਦੇ ਲਈ ਪਹੁੰਚੇ ਹੋਏ ਨੇ।